ਸਤਿ ਸ਼੍ਰੀ ਅਕਾਲ ਜੀ, ਜਸਵਿੰਦਰ ਕੌਰ ਜੀ।
ਹਾਂਜੀ ਹਾਂਜੀ।
ਤੇ ਮੈਂ ਕਿਹਾ ਤੁਹਾਡੀ ਨਾ ਵੀਡੀਓ ਵਾਇਰਲ ਆਈ ਸੀਗੀ ਆਪਣੇ ਫੇਸਬੁੱਕ ਤੇ।
ਦੇਖੋ ਜੀ, ਇਹ ਨਾ ਮੈਂ ਤੁਹਾਨੂੰ ਗੱਲ ਦੱਸ ਦਿੰਦੀ ਆ, ਹੋ ਗਏ 10-11 ਮਹੀਨੇ ਇਸ ਗੱਲ ਨੂੰ, ਠੀਕ ਆ।
ਹੂੰ। ਅੱਛਾ। ਹੂੰ।
ਸਾਡੇ ਵਿਹੜੇ ਦੇ ਵਿੱਚ ਓਪਰਾ ਬੰਦਾ ਰਹਿੰਦਾ ਸੀ ਇਹ ਲਾਮੂ ਆ ਕੇ ਬੱਧਨੀ ਕਲਾਂ ਦਾ।
ਅੱਛਾ। ਹਾਂਜੀ।
ਕਿਸੇ ਨੂੰ ਮਰਜ਼ੀ ਮੇਰਾ ਰਿਕਾਰਡ ਪੁੱਛੋ ਭਗਤੇ ਦੇ ਵਿੱਚ ਵੀ ਸੂਬੇ ਦੇ ਘਰ ਵਾਲੀ ਡੈਥ ਹੋਈ ਵੀ ਆ ਮੇਰੇ ਘਰ ਵਾਲੇ ਦੀ, ਵੀ ਕਿਹੋ ਜਿਹੀ ਬੁੜੀ ਆ ਜਸਵਿੰਦਰ ਕੌਰ, ਪੂਣੇ ਪ੍ਰਧਾਨ ਦੀ ਨੂੰਹ ਕਿਹੋ ਜਿਹੀ ਬੁੜੀ ਆ, ਕਿਹੋ ਜਿਹੀ ਕਿਵੇਂ ਉਹਦਾ ਨੇਚਰ ਆ, ਠੀਕ ਆ, ਕਿਹੋ ਜਿਹਾ ਉਹ ਕੁਛ ਕਰਦੀ ਆ। ਮੈਂ 2-3 ਘਰਾਂ ਦੇ ਕੰਮ ਕਰਦੀ, ਜੀਦੇ ਫੈਕਟਰੀ ਮੇਰੀ ਡਿਊਟੀ ਕੀਤੀ, ਠੀਕ ਆ। ਹੁਣ ਮੈਂ ਪਰਲ ਕੰਪਨੀ ਦੇ ਵਿੱਚ ਲੱਗੀ ਆ।
ਹੂੰ। ਨਹੀਂ, ਜਿਹੜਾ ਤੁਸੀਂ ਰਿਕਾਰਡਿੰਗ ਦੇ ਵਿੱਚ ਬੋਲੀ ਜਾਂਦੇ ਹੋ ਕਿ ਸਰਕਾਰ ਵੀ ਆਪਣੀ ਆ, ਬਲਕਾਰ ਸਿੱਧੂ ਵੀ ਆਪਣਾ।
ਗੱਲ ਤਾਂ ਸੁਣ ਲਓ ਜੀ, ਮੈਂ ਇਹਨੂੰ ਵਾਲ 'ਚ ਲਿਆਂਦਾ ਸੀ 2-3 ਵਾਰੀ।
ਹੂੰ। ਹੂੰ।
ਮੈਂ ਕਿਹਾ ਵੀ ਮੈਂ ਗੱਲਾਂ 'ਚ ਲਿਆਉਂਦੀ ਸੀ ਇਹਨੂੰ ਵੀ ਆ ਜੇ ਆ ਜੇ ਆ ਜੇ, ਇਹ ਬੰਦਾ ਮੇਰੇ ਨਹੀਂ ਗੱਲਾਂ 'ਚ ਆਇਆ। ਇਹ ਕੰਮ ਨਾਲ ਆ ਇਹਦੇ, ਇਹ ਕੰਮ ਦੀ ਦੁਕਾਨ ਤੇ ਬਹਿੰਦਾ ਸੀ ਇਹ। ਇਹ ਕੰਮ ਤੇ ਇਹ ਦੋਵੇਂ ਵੇਚਦੇ ਸੀ।
ਅੱਛਾ।
ਮੈਨੂੰ ਜਦੋਂ 2-3 ਮੁੰਡਿਆਂ ਨੇ ਸਾਡਿਆਂ ਨੇ ਭਗਤ ਵਾਲਿਆਂ ਨੇ ਕਿਹਾ ਵੀ ਜਿਵੇਂ ਮਰਜ਼ੀ ਕਰਨਾ ਕਰ, ਉਹ ਮੁੰਡੇ ਨੂੰ ਗਗਨੇ ਨੂੰ ਚੁਕਾ।
ਅੱਛਾ।
ਇਹਨੂੰ ਮੈਂ ਬਹੁਤ ਬਾਲ ਚ ਲਿਆਂਦਾ, ਮੈਂ ਕਿਹਾ ਆ ਜਾ ਆ ਜਾ ਆ ਜਾ, ਆਪਣੀ ਸਰਕਾਰ ਵੀ ਬਣ ਗਈ, ਐਂ ਵੀ ਕਰਤਾ, ਪਰ ਇਹਨੇ ਘਰ ਛੱਡਤਾ ਆਪਦਾ ਇੱਥੋਂ ਭਗਤਿਓ।
ਅੱਛਾ ਜੀ।
ਘਰ ਛੱਡ ਕੇ ਹੁਣ ਇਹ ਫੇਰ ਆ ਗਿਆ ਸਾਡੇ ਭਗਤੇ ਦੇ ਵਿੱਚ ਹੀ।
ਅੱਛਾ।
10-12 ਦਿਨ ਹੋ ਗਏ ਮੈਂ ਹੁਣ ਇਹਨੂੰ ਉੱਧਰ ਦੀ ਮੈਂ ਲੰਘੀ ਸਕੂਟਰੀ ਤੇ, 10-12 ਦਿਨ ਹੋ ਗਏ, ਹੁਣ ਇਹ ਮਹਾਜਨਾਂ ਦੇ ਘਰੇ ਫੇਰ ਚਵਾਰੇ ਦੇ ਵਿੱਚ ਬੈਠਾ ਵੀ ਆ ਤਾਂ ਉੱਪਰ।
ਚਿੱਟਾ ਫੇਰ ਵੇਚ ਰਿਹਾ।
ਹਾਂ, ਫੇਰ ਵੇਚਦਾ ਇਹ।
ਤੇ ਤੁਹਾਡੀ ਹੁਣ ਜਿਵੇਂ ਸਰਕਾਰ, ਤੁਸੀਂ ਬਲਕਾਰ ਸਿੱਧੂ ਤੱਕ ਗੱਲ ਪਹੁੰਚ ਕੀਤੀ ਨਹੀਂ ਕਿ ਇਹਨੂੰ ਫੜੋ ਕਿ ਚਿੱਟਾ ਵੇਚਦਾ?
ਮੈਂ ਤਾਂ ਜੀ 2-3 ਵਾਰੀ ਬਲਕਾਰ ਸਿੱਧੂ ਨੂੰ ਤਾਂ ਨਹੀਂ ਕੀਤਾ, ਮੈਂ ਆਪ ਹੀ ਬਥੇਰੇ ਥਾਣੇ ਦਲਵਾਰੀ ਦੇ ਦਿੰਦੀ ਆ ਦਰਖਾਸਤਾਂ।
ਅੱਛਾ।
ਨਹੀਂ ਫੇਰ ਵੀ ਨੀ, ਮੈਂ ਐਚਐਸਓ ਨਾਲ ਵੀ ਜਿੱਦ ਕੇ ਆਈ ਉਹਦੇ, ਮੈਂ ਕਿਹਾ ਤੂੰ ਫੜਦਾ ਕਾਹਤੋਂ ਨਹੀਂ ਬਈ, ਕੀ ਗੱਲ ਆ, ਅਸੀਂ ਆਪ ਤੈਨੂੰ ਹੱਥੀਂ ਫੜਾਉਂਦੇ ਆ ਬੰਦੇ, ਹਨਾ।
ਹੂੰ। ਹੂੰ। ਹੂੰ।
2-3 ਮੈਂ ਵਿਹੜੇ 'ਚ ਵੀ ਫੜਾਏ, ਮੈਨੂੰ ਪੁੱਛ ਕੇ ਦੇਖੋ ਵੀ ਕਿਹੋ ਜਿਹੀ ਬੁੜੀ। ਮੇਰਾ ਇੱਕ ਜਵਾਕ 7 ਸਾਲਾਂ ਦਾ ਬੇਟਾ ਮੇਰਾ, 6 ਮੇਰੇ ਬੇਟੀਆਂ ਆਪਦੇ ਘਰੇ।
ਅੱਛਾ ਜੀ।
ਅਸੀਂ ਨਾ ਇਹੋ ਜਿਹੇ ਕੁੱਤੇ ਕੰਮ ਕੀਤੇ ਤੇ ਨਾ ਹੀ ਕਰਨੇ ਆ।
ਅੱਛਾ।
ਪਰ ਮੈਂ ਵਰਖਲਾਫ ਹੁੰਦੀ, ਜਿੱਥੇ ਮੈਂ ਹੁੰਦੀ ਆ ਉੱਥੇ ਵਰਖਲਾਫ ਮੈਂ ਹੁੰਦੀ ਆ। ਮੈਂ ਫੜਾਏ ਵੀ ਆ ਸਾਡੇ ਭਗਤੇ ਭਾਈ ਚੋਂ ਮੁੰਡੇ, ਗਗਨੇ ਗਗਨੇ ਦੋ ਹੋਰ ਆ ਇੱਥੇ ਮੁੰਡੇ 2-3, ਉਹ ਵੀ ਮੈਂ ਚੁਕਾਏ। ਏਕਮ ਦੀ ਦੁਕਾਨ ਤੇ ਵੇਖਦਾ ਸੀ, ਮੈਨੂੰ ਜ਼ਿਮੀਂਦਾਰ ਵੀ ਲੈ ਕੇ ਗਏ ਸਾਡੇ ਘਰੋਂ ਸੱਦ ਕੇ, ਉਹਨਾਂ ਨੂੰ ਵੀ ਆਪਾਂ
ਠੀਕ ਹੈ, ਜਿਹੜੀ ਰਿਕਾਰਡਿੰਗ ਇਹਦੇ ਨਾਲ ਤੁਹਾਡਾ ਕੋਈ ਲੇਖਾ ਦੇਖਾ ਨਹੀਂ, ਤੁਸੀਂ ਉਹਨੂੰ ਫੜਾਉਣ ਦੀ ਕੋਸ਼ਿਸ਼ ਕਰਦੇ ਸੀ ਮਤਲਬ।
ਮੇਰਾ ਮੈਂ ਕੋਸ਼ਿਸ਼ ਕਰਦੀ ਆ ਫੜਾਉਣ ਦੀ, ਮੈਂ ਤਾਂ ਹੁਣ ਵੀ ਕਰਦੀ ਆ ਕੋਸ਼ਿਸ਼ ਫੜਾਉਣ ਦੀ ਉਹਨੂੰ।
ਅੱਛਾ, ਠੀਕ ਹੈ।
ਮੈਂ ਕਿਹਾ ਸੀ ਇਹਨੂੰ ਬਾਅਦ ਚ ਲਿਆਵਾਂ ਮੈਂ ਕਿਵੇਂ ਨਾ ਕਿਵੇਂ, ਮੇਰੇ ਕੋਲ ਆਵੇ, ਮੈਂ ਘਰੇ ਬੰਨੂ ਇਹਨੂੰ।
ਅੱਛਾ।
ਮੈਂ ਤੈਨੂੰ ਕਿਹਾ ਸੀ, ਮੈਨੂੰ ਆਦਾ ਤੂੰ ਕੱਲੀ ਰਹਿੰਦੀ ਆ, ਤੇਰੀਆਂ ਕੁੜੀਆਂ ਮਟਿਆਰਾਂ, ਤੂੰ ਭਾਵੇਂ ਦੀ ਮੇਰੇ ਤੇ ਜਨਾਬ ਲਾ। ਮੈਂ ਕਿਹਾ ਜਮਾ ਨੀ ਤੈਨੂੰ ਕੁਛ ਵੀ ਕਰਦੀ, ਤੂੰ ਇੱਕ ਵਾਰੀ ਆ ਤਾਂ ਸਹੀ, ਆਪਾਂ ਵਧੀਆ ਕੰਮ ਕਰਾਂਗੇ, ਤੂੰ ਮਿਲ ਮੈਨੂੰ। ਮੈਂ 1000 ਰੁਪਈਆ ਵੀ ਦਿੱਤਾ, ਲੈ ਮੈਂ ਮੁੱਕਰਦੀ ਨੀ।
ਅੱਛਾ, ਤੁਸੀਂ 1000 ਰੁਪਏ ਦਿੱਤਾ ਇਹਨੂੰ ਚਿੱਟਾ ਲਿਆਉਣ ਵਾਸਤੇ?
ਹਾਂ, ਮੈਂ ਦਿੱਤਾ ਇਹਨੂੰ, ਮੈਂ ਕਿਹਾ ਤੂੰ ਲਿਆ ਚਿੱਟਾ ਲਿਆ ਜਾ।
ਤੇ ਜਿੱਥੋਂ ਇਹ ਲਿਆਉਂਦਾ ਤੁਹਾਡੇ ਕੋਲ ਉਹ ਹੈਗਾ ਕਿ ਭਈ ਇਹ ਬੰਦਾ ਇੱਥੋਂ ਚਿੱਟਾ ਲੈ ਕੇ ਵੇਚਦਾ ਆਹ ਬੰਦੇ ਤੋਂ?
ਇਹਨੇ ਮੈਂ ਨਹੀਂ ਜੀ ਨਹੀਂ ਨਹੀਂ, ਇਹ ਨਾ ਸਾਰਾ ਏਕਮ ਦੀ ਦੁਕਾਨ ਤੇ ਬਹਿੰਦਾ, ਏਕਮ ਹੀ ਸਾਰਾ ਕੁਛ ਕਰਵਾਉਂਦਾ ਉੱਥੇ, ਬਾਲ ਕਟਿੰਗ ਕਰਦਾ ਏਕਮ।
ਅੱਛਾ।
ਏਕਮ ਦੇ ਕੋਲ ਗਰੁੱਪ ਆ ਉੱਥੇ ਵਾਹਵਾ ਜਾਣੇ ਮੁੰਡੇ, ਇੱਕ ਚਿੱਟਾ ਸਾਡੇ ਭਗਤੇ ਭਾਈ ਦਾ ਚਿੱਟਾ ਮਸ਼ਹੂਰ ਮਸ਼ਹੂਰ ਆ ਮੁੰਡਾ ਉਹ ਬਸਤੀ ਚੋਂ।
ਉਹ ਵੀ ਇਹਦੇ ਕੋਲੇ ਬਹਿੰਦਾ।
ਠੀਕ ਹੈ।
ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਚੱਕ ਗਗਨੇ 1000 ਰੁਪਇਆ ਲਿਆ, ਤੂੰ ਮੈਨੂੰ ਕੈਪਸੂਲ ਤਾਂ ਲਿਆ ਕੇ ਦੇ। ਮੈਂ ਇਹਨੂੰ ਉੱਤੋਂ ਕਿਹੜਾ ਨਾ ਮੈਂ ਕਿਹਾ ਫੜਾਂ, ਫੇਰ ਫੜੂੰਗੀ ਮੈਂ।
ਹੂੰ।
ਇਹਨੇ ਪਰ ਗੱਲ ਨਹੀਂ ਕੀਤੀ, ਉਹ ਵੀ ਹਾਜ਼ਮੇ ਕਰ ਲਿਆ, 1000 ਰੁਪਇਆ ਵੀ ਹਾਜ਼ਮੇ ਕਰ ਲਿਆ। ਮੈਂ ਤਾਂ ਕਿਹਾ ਚੱਲ ਕੋਈ ਗੱਲ ਨਹੀਂ, ਉਹ ਵੀ ਨਹੀਂ ਦਿੱਤਾ ਇਹਨੇ 1000। ਮੈਂ ਬਥੇਰਾ ਵਾਲ ਚ ਲਿਆਂਦਾ, ਮੈਂ ਕਿਹਾ ਵੀ ਕਿਵੇਂ ਨਾ ਕਿਵੇਂ ਤਾਂ ਆਵੇ ਮੇਰੇ ਕੋਲ ਇਹ।
ਠੀਕ ਹੈ। ਹੂੰ।
ਨਹੀਂ ਪਰ ਇਹ ਮੇਰੇ ਵਾਲ ਚ ਆਇਆ। ਪਰ ਮੈਂ ਬਾਲ ਚ ਤਾਂ ਇਹਨੂੰ ਲੈ ਆਉਣਾ ਸੀ, ਪਰ ਜੇ ਇਹ ਕੰਮ ਨਾ ਹੁੰਦਾ ਤਾਂ ਇਹ ਕੰਮ ਕਹਿ ਦਿੰਦਾ ਵੀ ਉਹਦੇ ਕੋਲੇ ਜਾਈ ਨਾ।
ਠੀਕ। ਅੱਛਾ।
ਇਹ ਕੰਮ ਲੂਤੀਆਂ ਲਾ ਦਿੰਦਾ, ਉਹਨੂੰ ਕਹਿ ਦਿੰਦਾ ਜਾਈ ਨਾ, ਤੈਨੂੰ ਫੜਾਊਗੀ ਇਹ।
ਠੀਕ ਹੈ, ਓਕੇ।